ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਕਵਿਤਾ ਪਾਠ ਨੰਬਰ ਬਾਈ ਮਾਂ, ਇਹਦਾ ਦੂਜਾ ਸਟੈਂਜਾ ਬਾਰੇ ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਮਾਂ ਕਵਿਤਾ ਦਾ ਸਟੈਂਜਾ। ਮਾਨਵਤਾ ਲਈ ਤਸੀਹੇ ਸਹਿੰਦੀ ਏ, ਭੱਜੀ ਫਿਰਦੀ ਕਦੇ ਵੀ ਇੱਕ ਨਾ ਭੈਂਦੀ ਏ। ਮਾਨਵਤਾ ਲਈ ਲੱਖ ਤਸੀਹੇ ਸਹਿੰਦੀ ਏ, ਭੱਜੀ ਫਿਰਦੀ ਕਦੇ ਵੀ ਇੱਕ ਨਾ ਭੈਂਦੀ ਏ। ਬੱਚਿਆਂ ਖਾਤਰ ਨੌ ਦੁੱਖਾਂ ਦੀ ਕੌਣ ਤਰੇ, ਬੱਚਿਆਂ ਖਾਤਰ ਨੌ ਦੁੱਖਾਂ ਦੀ ਕੌਣ ਤਰੇ। ਅੱਜ ਤੱਕ ਜੋ ਵੀ ਜੰਮਿਆ ਮਾਂ ਹੀ ਜੰਮਿਆ, ਸਾਰੀ ਦੁਨੀਆ ਦਾ ਦੁੱਖ ਐਸੇ ਥਮਿਆ, ਮਾਂ ਬਣ ਕੇ ਮੀਂਹ ਵਾਂਗੂ ਦੱਸੇ ਕੌਣ ਭਰੇ। ਇੱਕ ਵਾਰ ਹੋਰ ਦੱਸਦਾ ਸੀ, ਮਾਨਵਤਾ ਲਈ ਲੱਖ ਤਸੀਹੇ ਸਹਿੰਦੀ ਏ, ਭੱਜੀ ਫਿਰਦੀ ਕਦੇ ਵੀ ਇੱਕ ਨਾ ਭੈਂਦੀ ਏ। ਬੱਚਿਆਂ ਖਾਤਰ ਨੌ ਦੁੱਖਾਂ ਦੀ ਕੌਣ ਤਰੇ, ਅੱਜ ਤੱਕ ਜੋ ਵੀ ਜੰਮਿਆ ਮਾਂ ਹੀ ਜੰਮਿਆ, ਸਾਰੀ ਦੁਨੀਆ ਦਾ ਦੁੱਖ ਐਸੇ ਥਮਿਆ, ਮਾਂ ਬਣ ਕੇ ਮੀਂਹ ਵਾਂਗੂ ਦੱਸੇ ਕੌਣ ਵਰੇ। ਇਹਨਾਂ ਆ ਕਾਵਿ ਬੰਦ ਸਭ ਮਾਸਟਰ ਅਮਰੀਕ ਸਿੰਘ ਦੀ ਕਵਿਤਾ ਮਾਂ ਵਿੱਚੋਂ ਲਿਆ ਗਿਆ ਸੀ, ਜੋ ਕਿ ਪਾਠ ਪੁਸਤਕ ਸੱਤਵੀਂ ਜਮਾਤ ਦੀ ਕਿਤਾਬ ਦੂਜਾ ਪੜਾਅ ਵਿੱਚ ਦਰਜ ਹੈ। ਇਸ ਕਾਵਿ ਬੰਦ ਵਿੱਚ ਕਵੀ ਕਹਿੰਦਾ ਹੈ ਕਿ ਮਾਂ ਸਦਾ ਮਾਨਵਤਾ ਦੀ ਸੇਵਾ ਕਰਨ ਲਈ ਤਤਪਰ ਰਹਿੰਦੀ ਹੈ ਤੇ ਕਵੀ ਕਹਿੰਦਾ ਹੈ ਕਿ ਸਾਰੀ ਮਨੁੱਖਤਾ ਨੇ ਮਾਂ ਨੂੰ ਹੀ ਜਨਮ ਦਿਆ ਲਿਆ ਹੈ, ਸਾਰੀ ਮਨੁੱਖਤਾ ਨੇ ਮਾਂ ਤੋਂ ਹੀ ਜਨਮ ਲਿਆ ਹੈ, ਮਾਂ ਹੀ ਉਸ ਉੱਪਰ ਮਮਤਾ ਦੀ ਵਰਖਾ ਕਰਦੀ ਹੈ। ਇੱਕ ਵਾਰ ਹੋਰ ਦੱਸਦਾ ਸੀ, ਇਹ ਕਾਵਿ ਬੰਦ ਮਾਸਟਰ ਅਮਰੀਕ ਸਿੰਘ ਦੀ ਕਵਿਤਾ ਮਾਂ ਵਿੱਚੋਂ ਲਿਆ ਗਿਆ ਹੈ, ਜੋ ਕਿ ਪਾਠ ਪੁਸਤਕ ਦੂਜਾ ਪੜਾਅ ਵਿੱਚ ਦਰਜ ਹੈ। ਇਸ ਕਾਵਿ ਬੰਦ ਵਿੱਚ ਕਵੀ ਕਹਿੰਦਾ ਹੈ ਕਿ ਮਾਂ ਸਦਾ ਮਾਨਵਤਾ ਦੀ ਸੇਵਾ ਕਰਨ ਲਈ ਤਤਪਰ ਰਹਿੰਦੀ ਹੈ ਤੇ ਰਹਿੰਦੀ ਹੈ ਤੇ ਕਵੀ ਕਹਿੰਦਾ ਸੀ ਕਿ ਸਾਰੀ ਮਨੁੱਖਤਾ ਨੇ ਮਾਂ ਤੋਂ ਹੀ ਜਨਮ ਲਿਆ ਹੈ, ਮਾਂ ਹੀ ਉਸ ਉੱਪਰ ਕਿਹੜੀ ਮਾਨਵਤਾ ਮਨੁੱਖ ਉੱਪਰ ਮਨੁੱਖ ਉੱਪਰ ਮਮਤਾ ਦੀ ਵਰਖਾ ਕਰਦੀ ਹੈ। ਅਬ ਇਹਦੀ ਵਿਆਖਿਆ ਕੀ ਸੀ, ਮੈਂ ਤੁਹਾਨੂੰ ਉਹਦੇ ਬਾਰੇ ਦੱਸਾਂਗਾ। ਮਾਂ ਲੱਖਾਂ ਦੁੱਖ ਸਹਿ ਕੇ ਵੀ ਸਦਾ ਮਾਨਵਤਾ ਦੀ ਭਲਾਈ ਮੰਗਦੀ ਹੈ। ਕੀ ਬਈ ਮਾਂ ਹੈ ਜਿਹੜੀ ਸਾਡੀ ਮਾਂ ਹੈ, ਉਹ ਲੱਖਾਂ ਦੁੱਖ ਸਹਿ ਕੇ ਵੀ ਕਿਹੜੀ ਮਾਨਵਤਾ ਦੀ ਭਲਾਈ ਮੰਗਦੀ ਹੈ। ਮਾਂ ਇਹ ਸੰਸਾਰ ਵਿੱਚ ਇਹ ਹੈ ਜਿਹਦਾ ਕੋਈ ਮੋਲ ਨਹੀਂ। ਮਾਂ ਤੋਂ ਬਿਨਾਂ ਮਨੁੱਖ ਦਾ ਜੀਵਨ ਵੱਖਰਾ ਸੀ।
ਤੋ ਮਾਂ ਹੀ ਲੱਖਾਂ ਦੁੱਖ ਸਹਿ ਕੇ ਸਦਾ ਮਾਨਵਤਾ ਦੀ ਭਲਾਈ ਮੰਗਦੀ ਹੈ। ਮਾਨਵਤਾ ਦੀ ਸੇਵਾ ਹਿੱਤ ਉਹ ਕਦੇ ਆਰਾਮ ਨਹੀਂ ਕਰਦੀ, ਵੀ ਮਾਨਵਤਾ ਦੀ ਸੇਵਾ ਲਈ ਕਦੇ ਆਰਾਮ ਨਹੀਂ ਕੀਤਾ ਮਾਂ ਨੇ, ਸਗੋਂ ਹਰ ਪਲ ਸੇਵਾ ਵਿੱਚ ਲੱਗੀ ਰਹਿੰਦੀ ਹੈ। ਵੀ ਮਨੁੱਖ ਦੀ ਭਲਾਈ ਜਾਂ ਸੇਵਾ ਵਿੱਚ ਮਾਂ ਲੱਗੀ ਰਹਿੰਦੀ ਹੈ। ਮਾਂ ਹੀ ਬੱਚਿਆਂ ਲਈ ਮੁਸੀਬਤਾਂ ਸਹਿੰਦੀ ਹੈ ਤੇ ਆਪਣੇ ਨਿਆਣਿਆਂ ਲਈ ਮੁਸੀਬਤ ਕੌਣ ਸਹਿੰਦਾ ਸੀ? ਮਾਂ ਹੀ ਸਹਿੰਦਾ ਸੀ। ਉਹ ਕਹਿੰਦੇ ਨਾ, ਔਲਾ ਔਲਾਦ ਭੈੜੀ ਹੋ ਜਾਏ ਪਰ ਮਾਂ ਬਾਪ, ਜਿਹੜੀ ਮਾਂ ਪਿਓ, ਉਹ ਕਦੀ ਭੈੜੇ ਨਹੀਂ ਹੁੰਦੇ। ਤੋ ਬੱਚਿਆਂ ਲਈ ਲੱਖਾਂ ਮੁਸੀਬਤ ਕੌਣ? ਮਾਂ ਸਹਿੰਦੀ ਹੈ। ਆਦਿ ਕਾਲ ਤੋਂ ਜਿਸਨੇ ਵੀ ਜਨਮ ਲਿਆ, ਮਾਂ ਤੋਂ ਹੀ ਲਿਆ। ਮਾਂ ਸਾਰੀ ਦੁਨੀਆ ਤੇ ਦੁੱਖਾਂ ਨੂੰ ਦੁੱਖ ਨੂੰ ਸਹਿੰਦੀ ਹੈ। ਮਾਂ ਹੀ ਸਾਰੇ ਸੰਸਾਰ ਉੱਪਰ ਮਮਤਾ ਦੀ ਬਰਸਾਤ ਕਰਦੀ ਹੈ। ਜੇ ਸਾਡੀ ਮਾਂ ਹੀ ਸਾਰੇ ਸੰਸਾਰ ਉੱਪਰ ਕਿਹੜੀ ਮਮਤਾ ਦੀ ਬਰਸਾਤ ਕਰਦੀ ਹੈ। ਵਿਦਿਆਰਥੀਓ, ਸਾਡਾ ਅੱਜ ਦਾ ਵਿਸ਼ਾ ਇੱਥੋਂ ਹੀ ਸਮਾਪਤ ਹੋਇਆ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਤੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।